ਲਓ ਵੀ ਸੱਜਣੋ, ਇੱਕ ਹੋਟਲ ਦੇ ਵਿੱਚੋਂ ਸੱਦਾ ਮਿਲਿਆ। ਮੈਂ ਦਿੱਤੇ ਸਮੇਂ ਤੋਂ ਥੋੜਾ ਜਿਹਾ ਲੇਟ ਸੀ, ਇਸ ਕਰਕੇ 2 ਨੰਬਰ ਬਟਨ ਨੱਪਿਆ ਤੇ ਮੈਂ ਜਲਦੀ ਨਾਲ ਉੱਥੇ ਪਹੁੰਚ ਗਿਆ। ਤੁਸੀਂ ਕਹੋਗੇ ਹੋਟਲ ਦੀ ਐਡ ਆ, ਨਾ ਬਾਈ। ਤੁਸੀਂ ਕਹੋਗੇ ਵਿਆਹ ਦਾ ਪ੍ਰੋਗਰਾਮ ਆ, ਨਾ, ਵਿਆਹ ਦਾ ਪ੍ਰੋਗਰਾਮ ਨਹੀਂ। ਇਹ ਤਾਂ ਲਗਾਤਾਰ ਇੱਕ ਗਿਆਨ ਦਾ ਪ੍ਰਵਾਹ ਚੱਲ ਰਿਹਾ, ਪਰ ਮੈਨੂੰ ਲੱਗਿਆ ਕਿ ਗਿਆਨ ਨਾਲੋਂ ਪਹਿਲਾਂ ਸੂਪ ਤੇ ਕੰਸੰਟਰੇਟ ਕਰਨਾ ਚਾਹੀਦਾ। ਉਦੋਂ ਬਾਅਦ ਦੱਸਦੇ ਹਾਂ ਗੱਲ ਕੀ ਏ।
ਅੱਜ ਅਸਲ ਦੇ ਵਿੱਚ ਸੱਜਣੋ ਆਪਾਂ ਨਾ ਆਹ ਦਵਾਈ ਕਰਟੇਵਾ ਦੀ ਹਿੱਬੀ ਫੇਮ ਦਵਾਈ ਇੰਟਰੋਡਿਊਸ ਕਰਨ ਲੱਗੇ ਆ। ਆਪਣੇ ਨਾਲ ਕਟਾਰੀਆ ਸਾਹਿਬ ਹੋਣਗੇ, ਜਿਨ੍ਹਾਂ ਨੇ ਬਿੰਦਕ ਪਹਿਲਾਂ ਬਹੁਤ ਵਧੀਆ ਜਾਣਕਾਰੀ ਦਿੱਤੀ ਕਿਸਾਨਾਂ ਨੂੰ ਕਿ ਅਸਲ ਦੇ ਵਿੱਚ ਕਾਲਾ ਤੇ ਚਿੱਟਾ ਤੇਲਾ ਦੋ ਨਹੀਂ ਹੁੰਦੇ, ਇੱਕ ਹੀ ਹੁੰਦਾ। ਇਹ ਗੱਲ ਮੈਨੂੰ ਵੀ ਅੱਜ ਹੀ ਪਤਾ ਲੱਗੀ ਕਿ ਕਾਲਾ ਤੇਲਾ ਤਾਂ ਅਸਲ ਦੇ ਵਿੱਚ ਜਦੋਂ ਜਵਾਨ ਹੋ ਜਾਂਦਾ ਉਦੋਂ ਉਹਨੂੰ ਕਾਲਾ ਤੇਲਾ ਕਹਿਣ ਲੱਗ ਜਾਂਦੇ ਆ, ਤੇ ਕੰਮ ਆਪਣਾ ਚਿੱਟਾ ਤੇਲਾ ਹੀ ਕਰ ਚੁੱਕਿਆ ਹੁੰਦਾ। ਬਹੁਤ ਵਧੀਆ ਜਾਣਕਾਰੀ ਆ, ਸੁਣਿਓ। ਜਿੰਨੇ ਵੀ ਲੋਕ ਤੇਲੇ ਤੋਂ ਪਰੇਸ਼ਾਨ ਆ, ਜਿਨ੍ਹਾਂ ਦੇ ਝੋਨੇ ਪਿਛਲੇ ਵਾਰ ਬਹਿ ਗਏ ਸੀ, ਅੱਧੇ ਝੋਨੇ ਦਾ ਮੋਇਸਚਰ ਨਹੀਂ ਆਉਂਦਾ ਹੁੰਦਾ ਤੇ ਅੱਧਾ ਝੋਨਾ ਲਿਟੀ ਜਾਂਦਾ ਹੁੰਦਾ, ਉਹਦੇ ਵਾਸਤੇ ਆ ਇੱਕੋ ਦਵਾਈ ਆ, ਮਤਲਬ ਸਾਰੇ ਮਸਲੇ ਹੱਲ ਕਰਦੀ ਹੈ। ਕਟਾਰੀਆ ਸਾਹਿਬ, ਥੋੜਾ ਜਿਹਾ ਖੁੱਲ੍ਹ ਕੇ ਮਾੜਾ ਜਿਹਾ ਦੱਸ ਦਿਓ ਵੀ ਕਿਹੜੀ ਸਟੇਜ ਤੇ ਜਾ ਕੇ ਇਹ ਪੈਂਦੀ ਆ ਤੇ ਕਿੰਨੀਆਂ ਦਵਾਈਆਂ ਦੇ ਥਾਂ ਤੇ ਕੰਮ ਕਰੂਗੀ ਇਹ ਵੀ ਫਿਰ।
ਹਾਂਜੀ, ਠੀਕ ਹੈ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਜੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਅੱਜ ਅਸੀਂ ਰਾਏਕੋਟ ਵਿਖੇ ਸਾਡੇ ਜਿਹੜੇ ਅਗਾਂਹਵਧੂ ਕਿਸਾਨ ਹੈ, ਸਾਡੇ ਲਗਭਗ 100 ਕਿਸਾਨ ਜਿਹੜੇ ਲੁਧਿਆਣਾ ਡਿਸਟ੍ਰਿਕਟ ਦੇ ਅਸੀਂ ਬੁਲਾਏ ਹੋਏ ਹੈ, ਜਿਹੜੇ ਕਿ ਬੜੀ ਵਧੀਆ ਤਰੀਕੇ ਦੇ ਨਾਲ ਖੇਤੀ ਕਰਦੇ ਹੈ, ਔਰ ਉਹਨਾਂ ਦੇ ਸਨਮੁਖ ਅਸੀਂ ਇੱਕ ਨਵੀਂ ਦਵਾਈ, ਕੋਟੇਵਾ ਦੀ ਇੱਕ ਨਵੀਂ ਇਨੋਵੇਸ਼ਨ ਦਵਾਈ ਕਹਿ ਸਕਦੇ ਹਾਂ, ਉਹ ਲਾਂਚ ਕੀਤੀ ਹੈ, ਜਿਹਦਾ ਨਾਮ ਹੈ ਹਿਬੀਫੇਨ।
ਜੀ ਜੀ।
ਹੁਣ ਹੁੰਦਾ ਕੀ ਹੈ, ਕਿਸਾਨ ਵੀਰਾਂ ਦੇ ਸਾਹਮਣੇ ਸਭ ਤੋਂ ਵੱਡੀ ਸਮੱਸਿਆ ਜਦੋਂ ਝੋਨਾ ਗੋਭ ਅਵਸਥਾ ਚ ਆਉਂਦਾ ਨਾ, ਉਸ ਟਾਈਮ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਸਾਨ ਦੇ ਸਾਹਮਣੇ ਕਿ ਮੈਂ ਕਿਹੜੀ ਸਪਰੇਅ ਪਾਵਾਂ, ਕਿਹੜੀ ਨਾ ਪਾਵਾਂ।
ਜੀ, ਜੀ ਜੀ।
ਔਰ ਉਸ ਕਨਫਿਊਜ਼ਨ 'ਚ ਕੀ ਹੁੰਦਾ, ਉਹ ਤਿੰਨ ਚਾਰ ਦਵਾਈਆਂ ਮਿਕਸ ਕਰ ਲੈਂਦੇ ਆ।
ਜੀ।
ਦੁਕਾਨਦਾਰ ਨੂੰ ਵੀ ਪ੍ਰੋਪਰ ਨੌਲੇਜ ਨਹੀਂ ਹੁੰਦੀ, ਔਰ ਕਿਸਾਨ ਵੀ ਕੀ ਕਰਦਾ, ਦੋ ਦਵਾਈਆਂ ਸੁੰਡੀ ਵਾਸਤੇ, ਇੱਕ ਦਵਾਈ ਤੇਲੇ ਵਾਸਤੇ, ਨਾਲ ਕੋਈ ਤੜਕੇ ਵਾਲਾ ਟੈਕਨੀਕਲ ਵੀ ਪਾ ਲੈਂਦਾ ਵੀ ਹੁਣ ਮੈਂ ਕਿਹੜੀ, ਆ ਕਾਲੇ ਵਾਲੀ ਹੈ, ਇਹ ਪੱਤਾ ਲਪੇਟ ਵਾਲੀ ਹੈ।
ਉਹ ਕਹਿੰਦਾ ਆਹ ਚਿੱਟੇ ਵਾਲੇ ਤੇਲੇ ਵਾਲੀ ਆ, ਕਾਲੇ ਤੇਲੇ ਜੀ।
ਤਾਂ ਕੋਟੇਵਾ ਕੰਪਨੀ ਨੇ ਉਸ ਸਮੱਸਿਆ ਨੂੰ ਦੇਖਦੇ ਹੋਏ ਕਿਸਾਨਾਂ ਦੇ ਸਾਹਮਣੇ ਇੱਕ ਨਵੀਂ ਦਵਾਈ ਹਿੱਬੀਫੇਨ, ਜਿਹੜੀ ਕਿ ਪੱਤਾ ਲਪੇਟ ਸੁੰਡੀ ਤੇ ਤੇਲਾ, ਕਿਸੇ ਵੀ ਤਰ੍ਹਾਂ ਦਾ ਤੇਲਾ, ਜਿਵੇਂ ਪਿਛਲੇ ਸਾਲ ਤੁਸੀਂ ਦੇਖਿਆ ਹੋਣਾ ਭੂਰਾ ਤੇਲਾ, ਕਾਲਾ ਤੇਲਾ, ਚਿੱਟਾ ਤੇਲਾ, ਸਾਰੇ ਤਰ੍ਹਾਂ ਦੇ ਤੇਲਿਆਂ ਦੇ ਵਾਸਤੇ ਦਵਾਈ ਜਿਹੜੀ ਹੈ ਕਿਸਾਨਾਂ ਦੇ ਸਾਹਮਣੇ ਅੱਜ ਲਾਂਚ ਕੀਤੀ ਹੈ।
ਜੀ ਜੀ ਜੀ।
ਔਰ ਇਸ ਦਵਾਈ ਦਾ ਖਾਸ ਫਾਇਦਾ ਕੀ ਹੈ ਕਿ ਇਹ ਦਵਾਈ ਤੇਲਾ ਸੁੰਡੀ ਤੋਂ ਮਾਰਨ ਤੋਂ ਇਲਾਵਾ ਝੋਨੇ ਦੇ ਆਪਣੇ ਝਾੜ ਵਧਾਉਣ ਦੇ ਅੰਦਰ ਬਹੁਤ ਵੱਡਾ ਯੋਗਦਾਨ ਨਿਭਾਏਗੀ, ਕਿਉਂਕਿ ਜੇ ਆਪਾਂ ਇਹਨਾਂ ਦੋਨਾਂ ਪੈਸਟ ਨੂੰ, ਇਹਨਾਂ ਦੋਨਾਂ ਕੀੜਿਆਂ ਨੂੰ ਸਮੇਂ ਸਿਰ ਕੰਟਰੋਲ ਕਰ ਲਿਆ, ਆਪਣਾ ਝੋਨਾ ਬਹਿਣ ਤੋਂ ਬਚਾ ਲਿਆ।
ਜੀ।
ਜਿਵੇਂ ਪਿਛਲੇ ਸਾਲ ਤੁਸੀਂ ਦੇਖਿਆ ਸੀ ਕਿ ਤੇਲੇ ਕਰਕੇ ਝੋਨੇ ਕਾਫੀ ਬਹਿ ਗਏ ਸੀ, ਦੱਗੀਆਂ ਪੈ ਗਈਆਂ ਸੀ।
ਦੱਗੀਆਂ ਬਹੁਤ ਪੈ ਗਈਆਂ। ਹੂੰ।
ਤਾਂ ਇਹ ਜਿਹੜੀ ਦੱਗੀਆਂ ਪੈਣ ਵਾਲੀ ਸਮੱਸਿਆ ਜਿਹੜੀ ਆਪਾਂ ਪਹਿਲਾਂ ਹੀ ਹੱਲ ਕਰ ਦੇਣੀ ਹੈ। ਔਰ ਜਿਹੜਾ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਝੰਡੇ ਪੱਤੇ ਦਾ ਬਚਾਅ ਕਰਨਾ।
ਉਹ ਜਿਹੜਾ ਸਾਡੀ ਪੱਤਾ ਲਪੇਟ ਸੁੰਡੀ ਝੰਡੇ ਪੱਤੇ ਦਾ ਨੁਕਸਾਨ ਕਰਦੀ ਹੈ, ਉਹਦੇ ਨੁਕਸਾਨ ਤੋਂ ਵੀ ਸਾਡਾ ਬਹੁਤ ਬਚਾਅ ਹੋ ਜਾਂਦਾ ਹੈ ਔਰ ਸਾਡੀ ਫਸਲ ਜਿਹੜੀ ਆ ਹਰੀ ਭਰੀ ਰਹਿ ਕੇ ਪੱਕਦੀ ਹੈ ਔਰ ਝੋਨੇ ਦਾ ਝਾੜ ਸਾਡਾ 1.5 ਤੋਂ 2 ਕੁਇੰਟਲ ਵੱਧ ਆਉਂਦਾ ਹੈ, ਜਿੱਥੇ ਹਿਬੀਫੇਨ ਦਾ ਆਪਾਂ ਛਿੜਕਾਅ ਕੀਤਾ ਸੀਗਾ।
ਪ੍ਰੋਬਲਮ ਪਤਾ ਕੀ ਆਈ ਪਿਛਲੀ ਵਾਰ ਜ਼ਿਮੀਂਦਾਰਾਂ ਨੂੰ, ਕੀ ਪ੍ਰੋਬਲਮ ਆਈ ਕਿ ਉਹ ਦੱਗੀਆਂ ਬਹਿਣ ਲੱਗ ਗਈਆਂ, ਬਹਿੰਦਾ ਸੀ ਝੋਨਾ, ਜਲਦੀ ਵੱਢਣਾ ਪਿਆ, ਜਲਦੀ ਵੱਢਣਾ ਪਿਆ, ਮੰਡੀਆਂ ਦੇ ਵਿੱਚ ਬਾਅਦ ਦੇ ਵਿੱਚ ਰੋਲੇ।
ਰੁਲੇ, ਫੋਗ ਵੀ ਬਹੁਤ ਆਈ,
ਫੋਕ ਇੱਕ ਹਰਾ ਵੱਢਣਾ ਪੈ ਗਿਆ, ਫੋਕ ਵੀ ਬਣ ਗਈ, ਡਿਸਕਲਰ ਵੀ ਹੋ ਗਿਆ, ਬਹੁਤ ਕੁਝ ਹੋ ਗਿਆ।
ਬਹੁਤ ਕੁਝ ਹੋ ਗਿਆ ਜੀ।
ਤਾਂ ਉਹਦਾ ਮਤਲਬ ਕਰੂਗੀ ਇਹ ਕਿੰਨੇ ਪਰਸੈਂਟ ਤੁਸੀਂ ਕਲੇਮ ਕਰਦੇ ਆ ਕਿ ਕਿੰਨੇ ਪਰਸੈਂਟ ਹੱਲ?
ਦੇਖੋ ਜੀ, ਇਹ ਤੇਲੇ ਦੇ ਵਾਸਤੇ ਅਸੀਂ 21 ਤੋਂ 25 ਦਿਨ ਦਾ ਕੰਟਰੋਲ ਕਰਦੇ ਹਾਂ ਔਰ ਸੁੰਡੀ ਦੇ ਵਾਸਤੇ 14 ਤੋਂ 15 ਦਿਨ ਦਾ ਅਸੀਂ ਕੰਟਰੋਲ ਦਿੰਦੇ ਹਾਂ।
ਜੀ
ਇਹ ਜਿਹੜੀ ਸਟੇਜ ਹੈ ਨਾ, ਦੇਖੋ ਮੈਂ ਵਾਰੀ-ਵਾਰੀ ਕਹਿ ਰਿਹਾ, ਮਿਡ ਬੂਟਿੰਗ, ਜਦੋਂ ਕਿ ਅੱਧੀ ਮੁੰਜਰ ਬਣੀ ਹੈ ਅੰਦਰ, ਤੇ ਇਹ ਸਟੇਜ ਤੋਂ ਲੈ ਕੇ ਜੇ ਤੁਸੀਂ 21 ਤੋਂ 25 ਦਿਨ ਤੇ ਜਾਓਗੇ, ਮੁੰਜਰ ਆਪਣੀ ਝੁਕ ਜਾਂਦੀ ਹੈ।
ਜੀ ਜੀ ਜੀ
ਜੇ ਉਹ ਸਟੇਜ ਨੂੰ ਅਸੀਂ ਪ੍ਰੋਟੈਕਟ ਕਰ ਲਿਆ ਨਾ, ਸੁਰੱਖਿਅਤ ਕਰ ਲਿਆ, ਜਿਵੇਂ ਆਪਾਂ ਪੰਜਾਬੀ 'ਚ ਕਹੀਏ ਕਿ ਜਦੋਂ ਨਿਆਣਾ 15 ਸਾਲ ਤੋਂ 20 ਸਾਲ ਦੀ ਸਟੇਜ ਤੇ ਆਉਂਦਾ ਹੈ, ਜੇ ਆਪਾਂ ਉਹ ਸਟੇਜ ਤੇ ਉਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਗਾਈਡ ਕੀਤਾ, ਬੱਚਾ ਆਪਣਾ ਵਧੀਆ ਸੁਧਰ ਜਾਂਦਾ ਹੈ, ਬੱਚਾ ਆਪਣਾ ਵਧੀਆ ਅੱਗੇ ਜਾ ਕੇ ਕਹਿ ਲਓ ਕਿ ਆਪਣਾ ਮਨ ਲਾ ਕੇ ਪੜ੍ਹਦਾ ਹੈ।
ਜੀ
ਉਹ ਸਟੇਜ ਤੇ ਸਾਨੂੰ ਝੋਨੇ ਨੂੰ ਪ੍ਰੋਟੈਕਟ ਕਰਨਾ ਬਹੁਤ ਜ਼ਰੂਰੀ ਹੈ।
ਜੀ
ਜੇ ਉਹ ਆਪਾਂ 25 ਦਿਨ ਕੱਢ ਤੇ ਉਸ ਤੋਂ ਬਾਅਦ ਤੇਲੇ ਸੁੰਡੀ ਨੇ ਵੈਸੇ ਹੀ ਕੁਝ ਨਹੀਂ ਕਹਿਣਾ।
ਜੀ
ਉਹ ਸਟੇਜ ਨੂੰ ਕਵਰ ਕਰਨਾ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਸਾਨ ਵੀਰੋ।
ਜੀ।
ਔਰ ਉਹ ਸਟੇਜ ਤੇ ਤੁਸੀਂ ਹਿੱਬੀਫੇਨ ਦਾ ਮਿਡ ਬੂਟਿੰਗ ਅਵਸਥਾ 'ਚ ਜਿਹੜਾ ਛਿੜਕਾਅ ਜਿਹੜਾ ਉਹ ਜ਼ਰੂਰ ਕਰਨਾ ਹੈ ਜੀ।
ਤੇ ਇੱਧਰ ਕੋਈ ਹੈ ਕਿਸਾਨ ਜਿਨ੍ਹਾਂ ਦਾ ਕੋਈ ਪਿਛਲੇ ਸਾਲ ਕੋਈ ਥੋੜਾ ਬਹੁਤਾ ਤਜਰਬਾ ਰਿਹਾ ਹੋਵੇ?
ਹਾਂਜੀ ਹਾਂਜੀ,
R&D based company ਹੈ ਤਾਂ R&D ਤਾਂ ਕੀਤੀ ਹੋਊਗੀ ਕਿਸਾਨਾਂ ਨੇ।
ਬਿਲਕੁਲ ਬਿਲਕੁਲ, ਪਿਛਲੇ 3 ਸਾਲ ਤੋਂ ਇਹਦੇ ਟ੍ਰਾਇਲ ਚੱਲ ਰਹੇ ਸੀ ਔਰ ਸਾਡੇ ਗਗਨ ਜੀ ਹੈਗੇ ਆ, ਇਹ ਪਿਛਲੇ ਸਾਲ ਟ੍ਰਾਇਲ ਲੱਗੇ ਹੋਏ ਸੀ ਇਹਨਾਂ ਦੇ।
ਹੈਗੇ ਇਹਨਾਂ ਦਾ ਐਕਸਪੀਰੀਅੰਸ ਮਾੜਾ ਜਿਹਾ ਪੁੱਛ ਲਈਏ।
ਹਾਂਜੀ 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 ਹਾਂਜੀ, ਪੁੱਛੋ ਜੀ, ਪੁੱਛੋ।
ਹਾਂ ਗਗਨ ਬਾਈ, ਕੀ ਐਕਸਪੀਰੀਅੰਸ ਰਿਹਾ? ਤੁਸੀਂ ਪਿਛਲੀ ਵਾਰ ਛਿੜਕੀ ਆ, ਕੀ ਤੁਹਾਡਾ ਤਜਰਬਾ ਕੀ ਰਿਹਾ ਇਹਦੇ ਪ੍ਰਤੀ?
ਐਕਸਪੀਰੀਅੰਸ ਸਰ ਚੰਗਾ ਰਿਹਾ, ਕਿਉਂਕਿ ਮੈਂ ਦਵਾਈਆਂ ਹੋਰ ਵੀ ਅਸੀਂ ਵੱਖੋ ਵੱਖਰੀਆਂ ਕਰ ਲੈਂਦੇ, ਜਿੱਦਾਂ ਮਾਰਦੇ ਆ ਪੈਕਸਾਲੋਨ ਵੀ ਆ।
ਜੀ।
ਤੇ ਪਿਛਲੇ ਸਾਲ ਅਸੀਂ ਰਿਸਰਚ ਕੀਤੀ ਸੀ, ਸਰ ਨੇ ਲਾਈ ਸੀ ਸਾਡੇ, ਇੱਕ ਨਾਲ ਤੇ ਲੱਗਿਆ ਸੀ ਤੇ ਉਹ ਚ ਮੰਨ ਕੇ ਚੱਲੋ ਵੀ ਮੈਂ 55 60 ਦਿਨ ਤੇ ਗੋਲ ਅਵਸਥਾ ਤੇ ਕਰਕੇ ਉਸ ਤੋਂ ਬਾਅਦ ਕੋਈ ਮੈਨੂੰ ਦੁਬਾਰਾ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪਈ।
ਜੀ।
ਇੱਕੋ ਹੀ ਸਪਰੇਅ ਮਾਰੀ ਆ ਇਹ ਨਾਲ ਇਹਦੇ।
ਤੇ ਝੋਨਾ ਰਿਹਾ, ਬੈਠਾ ਨਹੀਂ, ਉਹ ਖਾਲਾਂ ਦੇ ਵਿੱਚ ਤੇਲਾ ਤੁਰਿਆ ਫਿਰਦਾ,
ਹਾਂਜੀ, ਝੋਨਾ ਸਾਰਾ ਸਹੀ ਸੀ, ਨਾ ਜਮਾ ਵੀ ਨਹੀਂ, ਨਾ ਜਮਾ ਵੀ ਨਹੀਂ, ਕੁਛ ਨਹੀਂ, ਇੱਕ ਦਾਣਾ ਵੀ ਨਹੀਂ ਸੀਗਾ ਤੇਲੇ ਦਾ, ਨਾ ਤੇ ਉੱਤੇ ਸੁੰਡੀ ਸੀਗੀ ਬਾਅਦ ਚ।
ਮਤਲਬ ਤੇਰੇ ਯਕੀਨ ਤੇ ਛਿੜਕਣੀਆਂ ਸੀ।
ਮੈਂ ਕਿਹਾ ਮਾਰ ਲਓ ਬਾਈ, ਹੋਰ ਦੱਸੋ।
ਬਾ ਠੀਕ ਹੈ, ਤੇ ਮੈਂ ਇਹ ਲੈ ਕੇ ਛਿੜਕਣੀ ਆ ਤੇ ਮੈਂ ਤੇਰੇ ਪਿੰਡ ਆ ਜਾਣਾ।
ਆ ਜਾਓ, ਮਾਜਰੀ ਪਿੰਡ ਆ ਮੇਰਾ ਨਾਲ ਹੀ ਹੈ, ਤਾਂ ਸਾਨੂੰ ਪੁੱਛ ਲਿਓ।
ਨਹੀਂ ਹੋਰ ਕਿਸਾਨਾਂ ਤੋਂ ਪੁੱਛ ਲਈਏ
ਹਾਂ ਹਾਂ, ਪੁੱਛੋ, ਬਾਕੀ ਦੇ ਰਿਜ਼ਲਟ ਦੇਖੇ ਹੋਏ ਆ।
ਕਿੰਨਾਂ ਨੇ ਰਿਜ਼ਲਟ ਦੇਖਿਆ ਹੋਰ ਬਾਈ, ਕਿਹਨੇ ਰਿਜ਼ਲਟ ਦੇਖਿਆ? ਜਿਹਨੇ ਰਿਜ਼ਲਟ ਦੇਖਿਆ। ਪੈਕਸਾ ਲਾਉਣ ਦਾ ਤਾਂ ਤੁਹਾਡੇ ਕੋਲ ਤਜਰਬਾ ਹੈਗਾ?
ਹਾਂਜੀ,
ਪੈਕਸਾ ਲਾਉਣ ਦਾ ਕਿਵੇਂ ਆ? ਵੈਸੇ ਤਾਂ ਸਾਰਾ ਪੰਜਾਬ ਜਾਣਦਾ।
ਇੱਕ ਹੀ ਸਪਰੇਅ ਨਾਲ ਸਾਡਾ ਪਾਰ ਹੋ ਗਿਆ ਝੋਨਾ, ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ ਜੀ। ਤੇ ਇਹਦੇ ਤੋਂ ਉਮੀਦ ਹੈ ਅਗਲੀ ਵਾਰ ਵੀ ਇਹ ਤੋਂ ਸੌਖੀ ਜਾਨ ਸੌਖੀ ਕਰੂਗੀ ਆਪਣੀ?
ਹਾਂਜੀ, ਪੂਰੀ ਉਮੀਦ ਹੈ। ਹਾਂਜੀ ਹਾਂਜੀ,
ਠੀਕ ਆ। ਨਹੀਂ ਤਾਂ ਬਹੁਤ ਪਰੇਸ਼ਾਨੀ ਹੁੰਦੀ ਹੈ, ਇਹਦਾ ਗੱਲ ਸਾਰਿਆਂ ਨੂੰ ਪਤਾ ਕਿ ਕਈ ਰੌਣਾਂ ਪੈਂਦੀਆਂ ਮੁੜ ਕੇ ਢੋਲੀ ਵਿੱਚ ਕੋਈ ਨਹੀਂ ਲੰਘਦਾ, ਹਨਾ?
ਸਹੀ ਗੱਲ ਹੈ ਜੀ।
ਤਾਂ ਇਹਦੀ ਕਿੰਨੀ ਡੋਜ਼ ਕਿੰਨੀ ਆ ਵੀਰੇ? ਇਹਦੀ ਡੋਜ਼ ਕਿੰਨੀ ਹੋਊਗੀ?
100 ਗ੍ਰਾਮ ਪ੍ਰਤੀ ਕਿੱਲਾ, 100 ਗ੍ਰਾਮ ਪ੍ਰਤੀ ਏਕੜ,
100 ਗ੍ਰਾਮ ਤਾਂ 100 ਗ੍ਰਾਮ ਆਪਾਂ ਕਿੱਲੇ ਦੀ ਪਾਉਣੀ ਆ। ਢੋਲੀਆਂ ਆਪਾਂ ਚਾਰ ਕਰਦੇ ਹੁੰਦੇ ਆ ਤਾਂ 25
150 ਲੀਟਰ ਘੱਟੋ ਘੱਟ, 150 ਤੋਂ 200 ਲੀਟਰ ਪਾਣੀ, ਕਿਉਂਕਿ ਜਿਹੜੀ ਦਵਾਈ ਹੈ ਇਹ ਜਾਈਲਮ ਸਿਸਟਮੈਟਿਕ ਹੈ, ਮਤਲਬ ਜਿਹੜੀ ਦਵਾਈ ਪਾਣੀ ਸਾਡਾ ਥੱਲੇ ਵੀ ਡਿੱਗੇਗਾ ਉਹ ਵੀ ਕੰਮ ਕਰੇਗੀ।
ਜੀ
ਪਾਣੀ ਘੱਟੋ ਘੱਟ ਕਿਸਾਨ ਵੀਰੋ 150 ਲੀਟਰ ਤੋਂ ਥੱਲੇ ਨਹੀਂ ਲਾਣਾ।
6 6 6 ਢੋਲੀਆਂ ਪਾਈਆਂ ਤਾਂ ਮੰਨ ਲਓ 15 ਕੁ ਲੀਟਰ ਆਪਾਂ ਕਹਿ ਸਕਦੇ ਹਾਂ,
25 ਲੀਟਰ, 25 ਲੀਟਰ ਵਾਲਾ ਡਰਮੀ ਦੀ।
15 ਗ੍ਰਾਮ ਡਰਮੀ ਦੀ ਬਣ 15 ਗ੍ਰਾਮ ਬਣ ਗਈ ਡਰਮੀ ਦੀ।
ਹਾਂਜੀ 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 ਹਾਂਜੀ।
ਤਾਂ 15 ਗ੍ਰਾਮ ਡਰਮੀ ਦੀ ਪੈਣੀ ਹੈ ਤੇ ਨਹੀਂ ਆਪਾਂ ਨੂੰ ਕਈ ਪੂੜੇ ਪਾੜੇ ਜੇ ਘੋਲਣੇ ਪੈਂਦੇ, ਉਹਦੇ ਮੁੜ ਕੇ ਢੋਲੀ ਵੱਜਦੀ ਨਹੀਂ ਲੰਘਦੇ।
ਹਾਂਜੀ ਹਾਂਜੀ।
ਤੇ 15 ਗ੍ਰਾਮ ਐ ਲੰਘ ਹੀ ਜਾਣਾ ਆਰਾਮ ਨਾਲ, ਹਨਾ ਬਾਈ?
ਬਿਲਕੁਲ ਬਿਲਕੁਲ ਬਿਲਕੁਲ। ਤੇ ਸਾਡੇ ਡਿਸਟ੍ਰੀਬਿਊਟਰ ਵੀ, ਇਹਨਾਂ ਦੇ ਵੀ ਵਿਚਾਰ ਸੁਣਦੇ ਆ ਲੁਧਿਆਣਾ ਡਿਸਟ੍ਰਿਕਟ ਤੋਂ ਸਾਡੇ ਹਰੀਚੰਦ।
ਹਾਂਜੀ, ਲਓ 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 ਲਓ। ਬਾਈ ਜੀ, ਤੁਹਾਡਾ ਫੀਲਡ 'ਚ, ਤੁਸੀਂ ਤਾਂ ਫੀਲਡ 'ਚ ਆ, ਤੁਹਾਡੇ ਕੋਲੇ ਕਿਸਾਨ ਆ ਕੇ ਸ਼ਿਕਾਇਤਾਂ ਵੀ ਕਰਦੇ ਆ, ਤੁਹਾਡੇ ਕੋਲੋਂ ਤਾਂ ਬਹੁਤ ਵੱਡਾ ਤਜਰਬਾ ਹੁੰਦਾ, ਤੁਹਾਡੇ ਕੋਲੇ ਹਜ਼ਾਰਾਂ ਕਿਸਾਨ ਆਉਂਦਾ ਹਨਾ, ਤਾਂ ਉਹਦਾ ਤੇ ਹਿਸਾਬ ਨਾਲ ਤਜਰਬਾ ਦੱਸੋ ਵੀ ਕੀ ਆ ਤੁਹਾਡੇ ਹਿਸਾਬ ਨਾਲ ਕਿਵੇਂ ਰਹੂਗਾ?
ਜੀ ਜੀ। ਹਾਂਜੀ ਹਾਂਜੀ। ਮੇਰਾ ਤਾਂ ਕਿਸਾਨਾਂ ਨੂੰ, ਮੇਰਾ ਸਾਰੇ ਕਿਸਾਨਾਂ ਨੂੰ ਇਹ ਰਿਕੁਐਸਟ ਹੋਊਗੀ, ਜਿੱਥੋਂ ਵੀ ਦਵਾਈ ਲੈਣੀ ਹੈ ਪੱਕੇ ਬਿੱਲ ਨਾਲ ਲਓ।
ਹਾਂਜੀ, ਵਾਹ
ਗੌਰਮੈਂਟ ਵੀ ਆਪਣੀ ਕਹਿੰਦੀ ਹੈ ਵੀ ਜਿਹੜੀ ਵੀ ਦੁਕਾਨ ਤੋਂ ਦਵਾਈ ਲੈਣੀ ਹੈ ਪੱਕੇ ਬਿੱਲ ਨਾਲ ਲਓ।
ਜੀ
ਰੱਬ ਨਾ ਕਰੇ ਕੱਲ੍ਹ ਨੂੰ ਕੋਈ ਤੁਹਾਡੀ ਫਸਲ ਨੂੰ ਕੋਈ ਨੁਕਸਾਨ ਹੋ ਜੇ, ਤੁਹਾਡੇ ਕੋਲੇ ਬਿੱਲ ਹੋਣਾ ਜ਼ਰੂਰੀ ਹੈ।
ਜੀ ਜੀ
ਪੱਕੀ ਦੁਕਾਨ ਤੋਂ ਲਓ, ਰੇਟ ਮਗਰ ਨਾ ਜਾਓ ਜਿੱਥੇ ਸਸਤੀਆਂ ਦਵਾਈਆਂ ਮਿਲਦੀਆਂ ਨੇ। ਪੱਕੇ ਬਿੱਲ ਤੋਂ ਪੱਕੀ ਦੁਕਾਨ ਤੋਂ ਮਾਲ ਲਓ।
ਜੀ
ਬਿੱਲ ਹੋਣਾ ਬਹੁਤ ਜ਼ਰੂਰੀ ਹੈ।
ਜੀ, ਬਹੁਤ
ਜਿਹੜਾ ਬਿੱਲ ਨਹੀਂ ਦਿੰਦਾ ਉਹ ਤੋਂ ਦਵਾਈ ਨਾ ਲਓ, ਕੱਲ੍ਹ ਨੂੰ ਤੁਹਾਨੂੰ ਨੁਕਸਾਨ ਹੋ ਸਕਦਾ।
ਬਹੁਤ ਧੰਨਵਾਦ।
ਕੰਪਨੀ ਤਾਂ ਹੀ ਨਾਲ ਖੜੂਗੀ ਤੁਹਾਡੇ ਨਾਲ, ਤੁਹਾਡੇ ਕੋਲ ਬਿੱਲ ਹੈਗਾ।
ਹਾਂਜੀ, ਕੋਰਟੇਵਾ ਨਾਲ ਤੁਹਾਡਾ ਕੀ ਐਕਸਪੀਰੀਅੰਸ ਹੈ ਜੀ?
ਕੋਰਟੇਵਾ ਇੱਕ ਜੀ ਇਹ ਜ਼ਿਮੀਂਦਾਰ ਪੱਖੀ ਕੰਪਨੀ ਹੈ, R&D base company ਹੈ।
ਜੀ
ਜੋ ਵੀ ਦਵਾਈ ਲੈ ਕੇ ਆਉਂਦੀ ਆ, ਪਹਿਲਾਂ ਆਪਦੀ ਰਿਸਰਚ ਕਰਦੇ ਆ 5 ਸਾਲ 10 ਸਾਲ, ਫੇਰ ਲੈ ਕੇ ਆਉਂਦੇ ਆ।
ਜੀ।
ਇਹਨਾਂ ਦਾ ਅੱਖਾਂ ਮੀਚ ਕੇ ਵਿਸ਼ਵਾਸ ਕਰਨ ਵਾਲੀ ਗੱਲ ਹੈ, ਜੋ ਵੀ ਦਵਾਈ ਆ ਪਾਸ ਹੀ ਹੋਊ।